ਬਰਨਾਲਾ ਰੋਡ Nawanshahr ਮੁਹੱਲੇ ਚੋਂ ਚੋਰ ਕਰ ਗਏ ਚੋਰੀ, 25-30 ਲੱਖ ਦਾ ਹੋਇਆ ਨੁਕਸਾਨ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ Nawanshahr ਮਿਲੀ ਜਾਣਕਾਰੀ ਮੁਤਾਬਕ ਘਰ ਦੇ ਮਾਲਕ ਨੇ ਦੱਸਿਆ ਹੈ ਕਿ ਮੈਂ ਕਿਤੇ ਬਾਹਰ ਗਿਆ ਸੀ ਤੇ ਜਦੋਂ ਸਵੇਰੇ ਆ ਕੇ ਦੇਖਿਆ ਤਾਂ ਸਾਰਾ ਸਮਾਨ ਉਥਲ-ਪੁਥਲ ਹੋਇਆ ਸੀ ਤੇ ਜਦੋਂ ਮੈਂ ਸਾਰਾ ਕੁਝ ਚੈੱਕ ਕੀਤਾ ਤੇ ਤਕਰੀਬਨ 25 ਤੋਂ 30 ਲੱਖ ਦਾ ਜਿਹੜਾ ਮੇਰਾ ਨੁਕਸਾਨ ਹੋ ਚੁੱਕਾ ਹੈ ਅਤੇ ਸੀਸੀਟੀਵੀ ਦਾ ਡੀਵੀਆਰ ਅਤੇ ਨਾਲ ਹੀ ਵਾਈਫਾਈ ਲੱਗਿਆ ਉਹ ਵੀ ਚੋਰ ਲੈ ਗਏ। ਪੁਲਿਸ ਚੋਰਾਂ ਦੀ ਭਾਲ ਵਿੱਚ ਜੁਟੀ ਹੋਈ ਹੈ। ਆਓ ਸੁਣਦੇ ਹਾਂ ਮੌਕੇ ਦੀ ਵਿਸ਼ੇਸ਼ ਰਿਪੋਰਟ, ਘਰ ਦੇ ਮਾਲਕ ਕੀ ਕਹਿੰਦੇ ਹਨ। Nawanshahr.
Balvir Singh ji. ਇਹ ਸਵੇਰੇ 9:30 ਤੋਂ 10 ਵਜੇ ਤੱਕ ਜੀ। ਮੈਂ ਰਾਤ ਬਾਹਰ ਸੀਗਾ ਜੀ। ਸਵੇਰੇ ਵੀ ਜਦੋਂ ਮੈਂ ਆਇਆ, ਮੈਂ ਪਹਿਲਾਂ ਬਰਨਾਲੇ ਗਿਆ, ਉੱਥੋਂ ਵਾਲ ਵੂਲ ਕਟਾ ਕੇ ਜਦੋਂ ਵਾਪਸ ਆਇਆ ਘਰ ਨੂੰ, ਉਸ ਵੇਲੇ ਮੈਨੂੰ ਆ ਕੇ ਲੋਕ ਖੋਲ੍ਹਣ ਲੱਗਾ, ਉਸ ਵੇਲੇ ਪਤਾ ਲੱਗਾ ਵੀ ਨੁਕਸਾਨ ਜੀ 20 ਤੋਂ ਸਾਨੂੰ 25 ਤੋਂ 30 ਲੱਖ ਦੇ ਵਿੱਚ ਵਿੱਚ ਹੈਗਾ। ਸਮਾਨ ਸਾਡੇ ਕੋਲੋਂ ਜਿੱਦਾਂ ਜੀਗਾ, ਮੇਰੇ ਕੜਾ ਸੀਗਾ 7-8 ਤੋਲੇ ਦਾ, ਚੈਨੀ ਸੀਗੀ, ਦੋ ਮੁੰਦੀਆਂ ਸੀਗੀਆਂ ਤੇ 7000 ਡਾਲਰ USA ਸੀ, 3000 ਕੈਨੇਡੀਅਨ ਤੇ 6, 5.5 ਤੇ 6 ਦੇ ਲੱਖ ਦੇ ਵਿਚਾਲੇ, ਤੇ 6 ਵੀ ਹੋ ਸਕਦਾ, ਮੈਂ ਗਿਣੇ ਨਹੀਂ ਜਿੱਦਾਂ, ਉਹ ਸੀਗਾ ਕੈਸ਼ ਇੱਥੇ ਵਾਲੇ ਪੈਸੇ। ਲਿਖਤੀ ਰੂਪ 'ਚ ਵੀ ਦਿੱਤਾ ਉਹਨਾਂ ਨੂੰ, ਸਵੇਰੇ ਆਏ ਵੀ ਸੀਗੇ, ਪਰ ਇੰਨਾ ਹਾਲੇ ਤੱਕ ਕੋਈ ਪ੍ਰੋਪਰ ਕਾਰਵਾਈ ਨਹੀਂ ਹੋ ਰਹੀ। ਜਿਹੜਾ ਸਾਡੇ ਕੈਮਰੇ ਵੀ ਲੱਗੇ ਸੀ, ਉਹਨਾਂ ਦਾ ਵੀ ਡੀਵੀਆਰ ਵੀ ਲੈ ਗਏ।
ਅੱਛਾ ਜੀ।
ਤੇ ਜਿਹੜਾ ਵਾਈਫਾਈ ਵਾਲਾ ਸੀ ਮਾਡਲ, ਉਹ ਵੀ ਲੈ ਗਏ। ਹਾਲੇ ਤੱਕ ਬਾਕੀ ਸਮਾਨ ਦਾ ਪਤਾ ਨਹੀਂ ਵੀ ਕੀ ਕੁਛ ਹੈਗਾ, ਕੀ ਕੁਛ ਨਹੀਂ ਇੱਥੇ। ਕਿ ਪਾਸਪੋਰਟ ਵੀ ਮੇਰੇ ਇੱਥੇ ਸੀਗਾ, ਇੱਕ ਜਿਹੜਾ ਬੈਗ ਹੁੰਦਾ ਉਹਦੇ ਵਿੱਚ ਸਾਰਾ ਸਮਾਨ ਸੀ ਮੇਰਾ।